ਇਹਦੇ ਵਿੱਚ ਜਿਹੜਾ 360 ਡਿਗਰੀ ਵਿਊ ਕੈਮਰਾ ਹੈ, ਜੋ ਫੁੱਲ HD ਦੇ ਨਾਲ ਕੰਪਨੀ ਨੇ ਪ੍ਰੋਵਾਈਡ ਕੀਤਾ ਹੈ।
ਹਾਂਜੀ ਸਰ। ਤੇ ਆਪਾਂ ਦੇਖ ਸਕਦੇ ਹਾਂ ਨਾ ਵੀ ਪ੍ਰੋਪਰ ਸਾਰਾ ਸਰਾਊਂਡਿੰਗਸ ਦਿਖ ਰਹੀਆਂ ਨੇ, ਹਨਾ, ਗਈਆਂ ਨੇ।
ਪ੍ਰੋਪਰ ਤੁਹਾਨੂੰ ਸਾਈਡਸ, ਰੀਅਰ ਸਰਾਊਂਡਿੰਗ, ਸਾਰੇ ਅਪਡੇਟਡ ਫੀਚਰਸ ਹੈ ਸਰ ਇਹਦੇ ਵਿੱਚ, ਜਿਹਦੇ ਵਿੱਚ ਆਪਾਂ ਨੂੰ infotainment system, smart play pro plus 360 view degree camera features ਦੇ ਨਾਲ ਪ੍ਰੋਵਾਈਡ ਕੀਤਾ ਗਿਆ।
ਹੂੰ ਹੂੰ
ਇਹਦੇ ਵਿੱਚ ਸਰ ਸਭ ਤੋਂ ਪਲੱਸ ਪੁਆਇੰਟ ਹੈ ਕਿ ਇਸ ਸੈਗਮੈਂਟ ਦੇ ਵਿੱਚ 25.71 ਦੀ ਮਾਈਲੇਜ ਕੰਪਨੀ ਕਲੇਮ ਕਰ ਰਹੀ ਹੈ, ਜੋ ਕਿ ਇਸ ਸੈਗਮੈਂਟ ਦੇ ਵਿੱਚ ਬਹੁਤ ਹੀ ਅੱਛੀ ਮਾਈਲੇਜ ਹੈਗੀ ਆ।
ਯਾਨੀ ਕਿ ਕਾਫੀ ਹੁਣ ਕਹਿ ਲਓ ਅਪਡੇਟਸ ਕਰ ਦਿੱਤੀਆਂ ਗਈਆਂ ਨੇ।
ਸਾਰੇ ਅਪਡੇਟਡ ਫੀਚਰਸ ਹੈ ਸਰ ਇਹਦੇ ਵਿੱਚ, ਜਿਹਦੇ ਵਿੱਚ ਆਪਾਂ ਨੂੰ infotainment system, smart play pro plus 360 view degree camera features ਦੇ ਨਾਲ ਪ੍ਰੋਵਾਈਡ ਕੀਤਾ ਕੰਪਨੀ ਨੇ।
ਹੂੰ ਹੂੰ ਤੇ ਸਰ, ਜੇ ਮੈਂ ਪੁੱਛਣਾ ਚਾਹਾਂ ਮੈਂ, ਇਹਦੀ ਡਿਸਪਲੇ ਕਿੰਨੇ ਇੰਚਸ ਦੀ ਜਿਹੜੀ ਹੁਣ?
ਸਰ, 9 ਇੰਚਸ।
9 ਇੰਚਸ ਦੀ।
ਹਾਂਜੀ।
ਤੇ ਸਰ, ਜਿਹੜਾ ਆਪਾਂ ਦੇਖ ਸਕਦੇ ਹਾਂ ਜਿਹੜਾ ਟੈਂਪਰੇਚਰ ਕੰਟਰੋਲ ਵਗੈਰਾ ਸਿਸਟਮ, ਉਹ ਵੀ ਸਾਰਾ ਹੈ ਨਾ ਆਟੋ?
ਆਟੋ ਕਲਾਈਮੇਟ ਕੰਟਰੋਲ ਫੀਚਰ ਆ ਗਿਆ। ਉਸ ਤੋਂ ਬਾਅਦ ਸਰ ਜਿਹੜਾ ਆਪਾਂ ਨੂੰ ਵਾਇਰਲੈਸ ਚਾਰਜਰ ਵੀ ਕੰਪਨੀ ਨੇ ਪ੍ਰੋਵਾਈਡ ਕਰ ਦਿੱਤਾ ਹੈ
ਸਰ, ਇਹ ਜਿਹੜਾ ਵਾਇਰਲੈਸ ਚਾਰਜਰ ਸਿਰਫ ਟੌਪ ਮਾਡਲ ਦੇ ਵਿੱਚ ਮਿਲ ਰਿਹਾ ਜਾਂ ਸਿਰਫ ਟੌਪ ਮਾਡਲ ਦੇ ਵਿੱਚ?
ਟੌਪ ਮਾਡਲ ਦੇ ਵਿੱਚ, ਓਨਲੀ ਟੌਪ।
ਓਕੇ ਜੀ। ਤੇ ਜੇ ਆਪਾਂ ਗੱਲ ਕਰ ਲਈਏ ਮੀਨਸ ਇਹਦੇ ਹੋਰ 360 ਕੈਮਰਾ ਬਾਰੇ, ਹੈ ਨਾ, ਉਹਦੇ ਬਾਰੇ ਉਹਦੇ ਬਾਰੇ ਦੱਸ ਦਿਓ ਕੁਛ, ਹੈ ਨਾ, ਜਿੱਦਾਂ ਮੀਨਸ ਉਹ ਕਿਵੇਂ ਕਹਿ ਲਓ ਕਿੰਨਾ ਕੁ ਯਾਨੀ ਕਿ ਉਹ ਐਕੂਰੇਟ ਹੈਗਾ ਉਹ?
360 ਕੈਮਰਾ ਮਿਲ ਗਿਆ ਸਰ, ਠੀਕ ਆ। ਔਰ ਫੁੱਲ HD ਆ।
ਫੁੱਲ HD ਆ।
ਹਾਂਜੀ, ਆਪਾਂ ਦੁਬਾਰਾ ਕਰੋ ਸਰ।
ਤੇ ਜੇ ਆਪਾਂ ਗੱਲ ਕਰ ਲਈਏ 360 ਕੈਮਰਾ ਵੀ ਇਹਦੇ ਵਿੱਚ ਇੰਟਰੋਡਿਊਸ ਕਰ ਦਿੱਤਾ ਗਿਆ ਹੈ ਨਾ, ਤੇ ਉਹ ਆਪਾਂ ਕਹਿ ਲਓ ਕਿੰਨਾ ਕੁ ਯਾਨੀ ਕਿ ਇੱਥੇ ਐਕੂਰੇਟ ਰਹੇਗਾ ਉਹ, ਕੀ ਵਿਊ ਕਿੱਦਾਂ ਦਾ ਰਹੇਗਾ, ਤਾਂ ਇੱਕ ਵਾਰੀ ਉਹ ਆਪਾਂ ਦੇਖਣਾ ਚਾਹਾਂਗੇ ਜੀ।
360 ਜੀ, ਬਿਲਕੁਲ ਸਰ। ਸਰ, ਇਹਦੇ ਵਿੱਚ ਬਿਲਕੁਲ ਸਰ, ਮੈਂ ਤੁਹਾਨੂੰ ਆਪਰੇਟ ਕਰਕੇ ਦਿਆਂ। ਇਹਦੇ ਵਿੱਚ ਜਿਹੜਾ 360 ਡਿਗਰੀ ਵਿਊ ਕੈਮਰਾ ਹੈ, ਜੋ ਫੁੱਲ HD ਦੇ ਨਾਲ ਕੰਪਨੀ ਨੇ ਪ੍ਰੋਵਾਈਡ ਕੀਤਾ ਹੈ।
ਹਾਂਜੀ ਸਰ। ਤੇ ਆਪਾਂ ਦੇਖ ਸਕਦੇ ਹਾਂ ਨਾ ਵੀ ਪ੍ਰੋਪਰ ਸਾਰਾ ਸਰਾਊਂਡਿੰਗਸ ਦਿਖ ਰਹੀਆਂ ਨੇ, ਹਨਾ, ਤੇ ਆਪਾਂ
ਪ੍ਰੋਪਰ ਤੁਹਾਨੂੰ ਸਾਈਡਸ, ਰੀਅਰ ਸਰਾਊਂਡਿੰਗ, ਪ੍ਰੋਪਰ 360, ਜਿਸ ਤਰ੍ਹਾਂ ਤੁਹਾਨੂੰ ਰਿਕੁਆਇਰਮੈਂਟਸ ਹੈਗੀਆਂ ਨੇ, ਆਪਾਂ ਉਸ ਵਿਊ ਚੇਂਜ ਕਰ ਸਕਦੇ ਹਾਂ ਸਰ।
ਵਿਊ ਵੀ ਚੇਂਜ ਕਰ ਸਕਦੇ ਹਾਂ ਨਾ। ਜਿਹੜੇ ਆਹ ਵਾਲਾ ਆਪਾਂ ਫੀਚਰ ਆ ਗਏ, ਜਿਹੜੇ ਰੀਅਰ ਜਿਹੜੇ ਕੈਮਰਾ ਮਿਰਰ ਹੁੰਦੇ ਆ ਨਾ, ਉਹਨਾਂ ਦੇ ਵੀ।
ਆਪਰੇਸ਼ਨੇਬਲ ਹੈ, ਹਾਂਜੀ, ਉਹ ਫੀਚਰ ਆਪਾਂ ਨੂੰ ਮਿਲ ਜਾਏਗਾ
ਤੇ ਜਿਹੜਾ ਆਪਣਾ ਇਨਫੋਟੇਨਮੈਂਟ ਸਿਸਟਮ ਦੀ ਗੱਲ ਕਰ ਲਈਏ, ਸਾਰਾ ਕੁਝ ਯਾਨੀ ਕਿ ਅਸਿਸਟੈਂਟ ਵੀ ਆ ਗਿਆ ਹੈ ਨਾ ਇਹਦੇ ਵਿੱਚ,
ਜੀ। ਸਰ, ਵਾਇਸ ਕਮਾਂਡ ਮਿਲ ਜਾਏਗੀ ਆਪਾਂ ਨੂੰ।
ਸਾਰਾ ਕੁਝ ਯਾਨੀ ਕਿ ਇਹਦੇ ਵਿੱਚ ਆਪਾਂ ਫਿਊਲ
ਹਾਂਜੀ, ਵਾਇਸ ਕਮਾਂਡ, ਫਿਊਲ ਐਫੀਸ਼ੀਐਂਟੀ, ਠੀਕ ਹੈ ਜੀ, ਮਤਲਬ ਸਾਰੇ ਫੀਚਰਸ ਆਪਾਂ ਨੂੰ ਇਨਫੋਟੇਨਮੈਂਟ ਸਿਸਟਮ ਦੇ ਵਿੱਚ ਮਿਲ ਜਾਣਗੇ।
ਤੇ ਇਹਦੇ ਵਿੱਚ ਜਿਹੜੇ ਕਿ ਉਹ ਆਪਣਾ ਆ ਗਿਆ ਵਾਇਰਲੈਸ ਚਾਰਜਰ ਆ ਗਿਆ,
ਵਾਇਰਲੈਸ ਚਾਰਜਰ ਦਾ ਫੀਚਰ ਸਰ ਮਿਲ ਜਾਏਗਾ।
ਤੇ ਕੱਪ ਹੋਲਡਰ ਪ੍ਰੋਪਰ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ।
ਹਾਂਜੀ, ਪ੍ਰੋਪਰ ਤਰੀਕੇ ਦੇ ਨਾਲ ਆਟੋਮੈਟਿਕ ਗੇਅਰ ਸ਼ਿਫਟ ਆ ਗਿਆ, ਹੈਂਡ ਬ੍ਰੇਕਸ ਆ ਗਈ,
ਇਹ ਆਟੋਮੈਟਿਕ ਜਿਹੜਾ ਗੀਅਰ ਸ਼ਿਫਟਰ ਹੈ, ਤੇ ਇਹ ਹੈਂਡ ਬ੍ਰੇਕ ਹੋ ਗਈ ਇਹਨਾਂ ਦੀ, ਤੇ ਜਿਹੜਾ ਸਾਰਾ ਟੈਂਪਰੇਚਰ ਜਿਹੜਾ ਕੰਟਰੋਲ ਆਟੋਮੈਟਿਕ ਹੋ ਗਿਆ ਸਾਰਾ ਨਾ ਜੀ।
ਏਸੀ ਸਟੀਅਰਿੰਗ ਆ
ਤੁਸੀਂ ਦੇਖ ਸਕਦੇ ਹੋ ਵੀ ਸਰ, ਆਪਾਂ ਗੱਲ ਕਰ ਲਈਏ ਇਹਦੇ ਇੰਜਨ ਦੀ, ਤਾਂ ਆਪਾਂ ਇੱਕ ਵਾਰੀ ਇਹਦਾ ਬੋਨਟ ਖੋਲ ਕੇ ਇੰਜਨ ਵੱਲ ਵੀ ਝਾਤੀ ਮਾਰ ਲੈਣਾ ਨਾ ਵੀ ਕਿਸ ਤਰ੍ਹਾਂ ਦਾ ਯਾਨੀ ਕਿ।
ਜੀ ਸਰ। ਬਿਲਕੁਲ ਸਰ, ਬਿਲਕੁਲ ਸਰ। ਠੀਕ ਆ, ਆ ਲਓ ਸਰ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਰ,
ਇਹ 1.2 ਲੀਟਰ ਦਾ ਇੰਜਨ।
1.2 ਲੀਟਰ ਦੇ ਵਿੱਚ ਟੋਟਲੀ ਨਵਾਂ ਪ੍ਰੋਡਕਟ ਕੰਪਨੀ ਨੇ ਨਵਾਂ ਇੰਜਨ ਸੌਰੀ ਲਾਂਚ ਕੀਤਾ ਹੈ, ਜਿਹਦਾ ਮੋਸਟ ਫਿਊਲ ਐਫੀਸ਼ੀਐਂਟ ਇੰਜਨ ਹੋਏਗਾ
ਤੇ ਸਰ, ਆਪਾਂ ਗੱਲ ਕਰ ਲਈਏ ਇਹਦੇ ਫਿਊਲ ਐਫੀਸ਼ੀਐਂਟ ਦੀ, ਜੇ ਗੱਲ ਨਿਕਲੀ ਆ ਤੇ ਇਹਦਾ ਯਾਨੀ ਕਿ ਮਾਈਲੇਜ ਕੀ ਰਹੇਗੀ, ਜੋ ਕਿ ਕਾਫੀ ਇੰਡੀਅਨ ਫੈਮਿਲੀ ਦੀ ਪਹਿਲੀ ਕੁਐਸਚਨ ਰਹਿੰਦਾ?
ਜੀ ਸਰ। ਸਭ ਤੋਂ ਪਹਿਲੀ ਹੁੰਦੀ ਆ।
ਹਾਂਜੀ।
ਇਹਦੇ ਵਿੱਚ ਸਰ ਸਭ ਤੋਂ ਪਲੱਸ ਪੁਆਇੰਟ ਹੈ ਕਿ ਇਸ ਸੈਗਮੈਂਟ ਦੇ ਵਿੱਚ 25.71 ਦੀ ਮਾਈਲੇਜ ਕੰਪਨੀ ਕਲੇਮ ਕਰ ਰਹੀ ਹੈ, ਜੋ ਕਿ ਇਸ ਸੈਗਮੈਂਟ ਦੇ ਵਿੱਚ ਬਹੁਤ ਹੀ ਅੱਛੀ ਮਾਈਲੇਜ ਹੈਗੀ ਆ ਤੇ ਆਪਾਂ ਨੂੰ CNG ਦੀ ਆਪਸ਼ਨ ਵੀ ਮਿਲ ਜਾਏਗੀ। ਅਗਰ ਆਪਾਂ CNG 'ਚ ਜਾਂਦੇ ਹਾਂ ਤਾਂ 33.73 ਦੀ ਮਾਈਲੇਜ ਕੰਪਨੀ ਕਲੇਮ ਕਰਦੀ ਹੈ।
ਸਰ, ਬਾਕੀ ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਤਾਂ ਜਿਹੜਾ ਫਰੰਟ ਸੀ, ਯਾਨੀ ਗੱਡੀ ਦੀ ਪ੍ਰੋਪਰਲੀ ਚੇਂਜ ਕਰ ਦਿੱਤੀ ਗਈ ਹੈ।
Front
ਜੋ ਪਹਿਲਾਂ ਲੁੱਕ ਸੀਗੀ, ਉਹਦੇ ਨਾਲ ਪ੍ਰੋਪਰ ਡਿਫਰੈਂਟ ਚੇਂਜ ਕਰ ਦਿੱਤੀ ਗਈ, ਜਿਹੜਾ superior ਜਿਹੜੀ ਲੁੱਕ ਕ੍ਰੀਏਟ ਕਰ ਦਿੱਤੀ ਗਈ ਹੈ ਨਾ।
totally totally superior looks ਨੇ ਬਿਲਕੁਲ।
ਤੇ ਆਪਾਂ
ਬੰਦ ਕਰ ਦਈਏ। ਜਿਸ ਤਰ੍ਹਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਫਰੰਟ ਦੇ ਵਿੱਚ ਲੁੱਕਸ ਜਿਹੜੀਆਂ ਹੈਗੀਆਂ ਨੇ, ਬਹੁਤ ਹੀ ਪ੍ਰੀਮੀਅਮ ਕਾਰ ਦੇ ਲੁੱਕਸ ਹੈਗੀਆਂ।
ਪ੍ਰੀਮੀਅਮ ਕਰ ਦਿੱਤੀ ਗਈਆਂ। ਜਿਹੜੀਆਂ LED ਨੇ, ਜਿਹੜੇ ਲੈਂਪ ਸਾਰੇ LED ਕਰ ਦਿੱਤੇ ਗਏ, ਜਿਹੜੇ fog lamp maybe ਉਹ ਵੀ LED ਨੇ, ਹੈ ਨਾ ਜੀ?
LED ਲੈਂਪਸ ਨੇ, LED lamps ਨੇ sir, fog lamp ਵੀ LED ਲੈਂਪਸ ਨੇ ਸਰ, ਈਵਨ ਫੋਗ ਲੈਂਪਸ ਵੀ LED ਹੈ।
ਤੇ ਸਰ, ਜੇ ਆਪਾਂ ਗੱਲ ਕਰ ਲਈਏ ਇਹਦੀ ਫਰੰਟ ਲੁੱਕ ਦੀ, ਉਹ ਵੀ ਬੜੀ ਸ਼ਾਨਦਾਰ ਨਿਕਲ ਕੇ ਆਉਂਦੀ ਹੈ ਨਾ।
ਬਹੁਤ ਹੀ ਜ਼ਬਰਦਸਤ ਲੁੱਕਸ ਹੈ। ਕਸਟਮਰ ਦਾ ਰਿਸਪੌਂਸ, ਮਤਲਬ ਕਿ ਕਸਟਮਰ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੀ ਹੈ ਕਾਰ।
ਇੱਕ ਵਾਰੀ ਆਪਾਂ ਬੂਟ ਸਪੇਸ ਵੱਲ ਵੀ ਦੇਖ ਲੈਣਾ ਨਾ ਕਿ ਬੂਟ ਸਪੇਸ ਦੀ ਜੇ ਆਪਾਂ ਗੱਲ ਕਰੀਏ, ਉਹ ਕਿੰਨੇ ਲੀਟਰ ਦੀ ਹੈਗੀ, ਮੈਨੂੰ ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਕੁਝ।
ਹਾਂਜੀ ਸਰ, ਬੂਟ ਸਪੇਸ ਸਰ ਤੁਹਾਨੂੰ ਮੈਂ ਦਿਖਾ ਦਿੰਦਾ ਫਿਜ਼ੀਕਲ। ਇਹਦੇ ਵਿੱਚ ਕੰਪਨੀ ਨੇ ਬੂਟ ਸਪੇਸ ਵੀ ਬਹੁਤ ਅੱਛੀ ਦਿੱਤੀ ਹੈ।
ਮੀਨਸ ਬੂਟ ਸਪੇਸ ਵੀ ਹੁਣ ਸੌਰੀ ਆਟੋਮੈਟਿਕ ਟਾਈਪ ਸਾਈ ਹੈ, ਜਿੱਦਾਂ ਹੀ ਆਪਾਂ ਬਟਨ ਦੱਬਾਂਗੇ ਨਾਲ ਹੀ ਇਹ ਓਪਨ ਹੋਣ ਵਾਲੀ ਹੈ ਨਾ।
380। ਹਾਂਜੀ, ਆਟੋਮੈਟਿਕ ਬੂਟ ਹੈ, ਤੁਸੀਂ ਦੇਖ ਸਕਦੇ ਹੋ।
ਇਹ ਵੀ ਕਾਫੀ ਯਾਨੀ ਕਿ ਕਪੈਸਿਟੀ, ਹਾਂ,
ਬੂਟ ਸਪੇਸ ਵੀ ਕਾਫੀ ਅੱਛੀ ਹੈ, ਮਤਲਬ ਫੈਮਿਲੀ ਦੇ ਲਈ ਲਗੇਜ ਕੈਰੀ ਕਰਨਾ ਕਾਫੀ ਅੱਛਾ ਹੈ, ਜਿਹਦੇ ਵਿੱਚ ਆਪਾਂ ਨੂੰ ਬੂਟ ਸਪੇਸ 384 ਲੀਟਰਸ ਦੀ ਕੰਪਨੀ ਪ੍ਰੋਵਾਈਡ ਹੈ।
ਕਿਆ ਬਾਤ ਹੈ। ਮੀਨਸ
ਬੂਟ ਸਪੇਸ ਬਹੁਤ ਅੱਛੀ ਦਿੱਤੀ।
ਜਿਹਦੇ ਕਰਕੇ ਜਾਣੀ ਜਾਂਦੀ ਸੀ ਨਾ। ਤੇ ਇਹਦੇ ਵਿੱਚ ਮੀਨਸ ਇਹਦੇ ਥੱਲੇ ਦਾ ਉਹ ਜਿਹੜਾ ਫਿਫਥ ਵੀਲ ਹੁੰਦਾ, ਸਪੇਅਰ ਵੀਲ ਹੈ ਨਾ ਜੀ।
ਰੇਅਰ ਸਪੇਅਰ ਵੀਲ ਆ ਜਾਏਗਾ, ਹਾਂਜੀ, ਸਪੇਅਰ ਵੀਲ ਆ ਜਾਏਗਾ ਇਹਦੇ ਵਿੱਚ। ਬੂਟ ਸਪੇਸ 380 ਲੀਟਰ ਦੀ, ਮਤਲਬ ਬਹੁਤ ਅੱਛੀ ਬੂਟ ਸਪੇਸ ਹੈਗੀ ਹੈ, ਜਿਹਦੇ ਵਿੱਚ ਆਪਾਂ ਈਜ਼ੀ ਪੂਰੀ ਫੈਮਿਲੀ ਦਾ ਲਗੇਜ।
ਤੇ ਆਪਾਂ ਗੱਲ ਕਰ ਲਈਏ ਰੀਅਰ ਲਾਈਟਸ ਦੀ, ਉਹ ਵੀ ਬਹੁਤ ਕਹਿ ਲਓ ਸ਼ਾਨਦਾਰ ਤਰੀਕੇ ਨਾਲ।
ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਕਿ ਰੀਅਰ ਲੁੱਕਸ ਦੀ ਟੇਲ ਲਾਈਟਸ ਨੇ, ਟੇਲ ਲੈਂਪਸ ਤੁਸੀਂ ਦੇਖ ਸਕਦੇ ਹੋ ਕਿ LED tail lamps ਨੇ, ਬਹੁਤ ਹੀ ਪ੍ਰੀਮੀਅਮ ਲੁੱਕਸ ਦਿੰਦੀਆਂ ਨੇ ਕਾਰ ਨੂੰ।
ਹੂੰ ਹੂੰ ਸੋ ਮੈਂ ਦੇਖ ਸਕਦਾ ਆਪਾਂ ਅੰਦਰੋਂ ਤੁਹਾਨੂੰ ਨਹੀਂ ਆਪਾਂ ਧਿਆਨ ਦਿੱਤਾ, ਬਟ ਜਿਹੜੀ ਆਹ ਡੀਫੋਗਰ ਵੀ ਜਿਹੜੇ ਦਿੱਤੇ ਹੋਏ ਨੇ ਗੱਡੀ ਦੇ ਵਿੱਚ।
ਡੀਫੋਗਰ ਵੀ ਆਪਾਂ ਸਟੈਂਡਰਡ, ਮਤਲਬ ਕਿ ਇਸ ਸੈਗਮੈਂਟ ਦੇ ਵਿੱਚ ਕੰਪਨੀ ਦਿੱਤਾ। ਕੋਈ ਵੀ ਮਾਡਲ ਆਪਾਂ ਲੈਂਦੇ ਹਾਂ ਤਾਂ ਡੀਫੋਗਰ ਸਾਰੇ ਮਾਡਲ ਦੇ ਵਿੱਚ ਆਪਾਂ ਨੂੰ ਕੰਪਨੀ ਪ੍ਰੋਵਾਈਡ।
ਸਰ, ਆਪਾਂ ਮੁੱਕਦੀ ਗੱਲ ਤੇ ਆਉਂਦੇ ਹਾਂ, ਮੈਨੂੰ ਇਹ ਦੱਸੋ ਵੀ ਜਿਹੜਾ ਇਹਦਾ ਪ੍ਰਾਈਸ ਸੈਗਮੈਂਟ ਕੀ ਰਹੇਗਾ ਇਸ ਗੱਡੀ ਦਾ, ਤੇ ਕਿਉਂਕਿ ਇਹ ਬੜਾ ਵੀ ਜ਼ਰੂਰੀ ਸਵਾਲ ਰਹਿੰਦਾ ਹੈ ਕਿ ਚਲੋ ਮਾਈਲੇਜ ਵੀ ਆਪਾਂ ਕਰ ਲਈ ਕਵਰ, ਫੀਚਰਸ ਵੀ ਦੇਖ ਲਏ,
ਜੀ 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 ਬਹੁਤ ਹੀ ਵਧੀਆ ਕੁਐਸਚਨ ਸਰ ਤੁਸੀਂ ਕੀਤਾ ਹੈਗਾ।
ਪ੍ਰਾਈਸ ਰੇਂਜ ਕੀ ਰਹੇਗਾ?
ਜੋ ਪ੍ਰਾਈਸ ਰੇਂਜ ਹੈ ਇਸ ਦੀ, ਤੁਸੀਂ ਅਨਬਲੀਵੇਬਲ ਆ, 6.79 ਤੋਂ ਸਟਾਰਟਿੰਗ ਮਾਡਲ ਹੈ, ਸਟਾਰਟਿੰਗ ਮਾਡਲ ਆ 6.79 ਤੋਂ ਸਟਾਰਟ ਹੈ, ਜਿਹਦੇ ਵਿੱਚ ਆਪਾਂ ਨੂੰ ਸਟੈਂਡਰਡ ਫੀਚਰ ਸਾਰੇ ਮਿਲ ਜਾਣਗੇ, 6 air bags, all four power windows, defogger, ਮਤਲਬ ਰਿਕੁਆਇਰਡ ਸੈਂਟਰ ਲੌਕਿੰਗ, ਜੋ ਰਿਕੁਆਇਰਡ ਬੇਸਿਕ ਫੀਚਰ ਸਾਰੇ ਹੀ ਆਪਾਂ ਨੂੰ ਸਟੈਂਡਰਡ।
ਜਿਹੜਾ ਵੀ ਯਾਨੀ ਕਿ ਬੇਸ ਮਾਡਲ ਜਿਹਨੂੰ ਆਪਾਂ ਕਹਿ ਸਕਦੇ ਹਾਂ। ਸਰ, ਮੈਂ ਗੱਲ ਪੁੱਛਣਾ ਚਾਹੂੰਗਾ, ਜਿਹੜੀ ਇਹਦੀ ਕੀਲੈਸ ਐਂਟਰੀ ਸਾਰਿਆਂ ਦੀ ਕਿ ਸਿਰਫ ZXI model, ਜਿਹੜਾ ਟੌਪ ਮਾਡਲ ਜਿਹੜੇ ਆ ਜਾਂਦੇ ਨੇ ਉਹਨਾਂ ਵਿੱਚ?
ਨੋ ਸਰ, ਉਹ ZXI model ਦੇ ਵਿੱਚ। ਹਾਂਜੀ ਸਰ, ਜੀ ਸਰ, ਟੌਪ ਮਾਡਲ ਦੇ ਵਿੱਚ ਹੈਗੀ।
ਤੇ ਟੌਪ ਮਾਡਲ ਜਿਹੜਾ ਹਾਈ ਐਂਡ ਪ੍ਰਾਈਸ ਕਿੰਨਾ ਕੁ ਜਾਂਦਾ ਇਹਦਾ ਜੇ ਆਪਾਂ ਗੱਲ ਕਰੀਏ?
ਇੱਕ ਸੈਕਿੰਡ ਰੁਕੀਏ, ਮੈਂ ਸ਼ੋਅ ਕਰਦਾ, ਇੱਕ ਮਿੰਟ।
ਹਾਂਜੀ ਹਾਂਜੀ ਹਾਂ।